ਇੱਕ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਆਪਣੇ ਸਮੇਂ 'ਚ ਕੋਈ ਨਿਆਂ ਤੇ ਇਨਸਾਫ ਨਾ ਦੇਣ ਲਈ ਮਾਫੀ ਮੰਗੀ ਹੈ। ਦੂਜੇ ਪਾਸੇ ਐਨ ਇਸੇ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਲਈ ਜਿਹੜੇ ਨਿਆਂ ਤੇ ਇਨਸਾਫ ਦੀ ਪੁਰਅਮਨ ਢੰਗ ਨਾਲ ਲੜਾਈ ਲੜ ਰਹੇ ਸੀ, ਦੋ ਸਿੰਘਾਂ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਨਾਂ ਦੇ ਪਰਿਵਾਰ ਵੀ ਨਿਆਂ ਤੇ ਇਨਸਾਫ ਲੈਣ ਦੇ ਲਈ ਪਿਛਲੇ 8 ਸਾਲ ਤੋਂ ਜੂਝ ਰਹੇ ਹੈ ਤੇ ਅੱਜ ਉਹਨਾਂ ਨੇ ਐਲਾਨ ਕੀਤਾ ਹੈ ਜੇ ਆਉਂਦੀ 22 ਦਸੰਬਰ ਤੱਕ ਉਹਨਾਂ ਨੂੰ ਕੋਈ ਨਿਆਂ ਤੇ ਇਨਸਾਫ ਮਿਲਦਾ ਨਜ਼ਰ ਨਾ ਆਇਆ ਤਾਂ ਮਰਨ ਵਰਤ ਤੇ ਬੈਠਿਆ ਜਾਏਗਾ। ਵੱਡਾ ਮਾਮਲਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਇਸ ਮੁੱਦੇ ਦੇ ਉੱਤੇ ਉਸ ਵੇਲੇ ਦੀ ਜਿਹੜੀ ਸਰਕਾਰ, ਅਕਾਲੀ ਦਲ ਦੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ, ਇੱਕ ਪਾਸੇ ਉਹ ਕਹਿ ਰਿਹਾ ਕਿ ਨਿਆਂ ਤੇ ਇਨਸਾਫ ਅਸੀਂ ਨਹੀਂ ਦੇ ਸਕੇ ਸੀ ਉਸ ਵੇਲੇ, ਮਾਫੀ ਮੰਗਦੇ ਹਾਂ। ਦੂਜੇ ਪਾਸੇ ਉਹ ਪਰਿਵਾਰ ਜਿਹੜਾ ਨਿਆਂ ਤੇ ਇਨਸਾਫ ਲੈਣ ਦੀ ਲੜਾਈ ਲੜ ਰਿਹਾ ਹੈ, ਉਸ ਨੇ ਅੱਜ ਐਲਾਨ ਕੀਤਾ ਹੈ ਕਿ ਅਸੀਂ ਜਿਹੜਾ ਹੈਗਾ ਜੇ 22 ਦਸੰਬਰ ਤੱਕ ਦੀ ਉਡੀਕ ਕਰਾਂਗੇ, ਉਸ ਤੋਂ ਬਾਅਦ ਕਹਿੰਦੇ ਮਰਨ ਵਰਤ ਤੇ ਬੈਠਾਂਗੇ ਔਰ ਜਦ ਤੱਕ ਨਿਆਂ ਤੇ ਇਨਸਾਫ ਨਹੀਂ ਮਿਲੇਗਾ ਅਸੀਂ ਆਪਣੇ ਜਾਨਾਂ ਦੀ ਕੁਰਬਾਨੀ ਦੇ ਦਿਆਂਗੇ, ਪਰ ਨਿਆਂ ਤੇ ਇਨਸਾਫ ਦੀ ਲੜਾਈ ਜਾਰੀ ਰਹੇਗੀ। ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੋਵੇ, ਉਹ ਨਿਆਂ ਤੇ ਇਨਸਾਫ ਲੈਣ ਲਈ ਦੋ ਸਿੰਘਾਂ ਦੀ ਸ਼ਹਾਦਤ ਹੋਈ ਹੋਵੇ, 8 ਸਾਲ ਬੀਤ ਜਾਣ ਬਾਅਦ ਵੀ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਨਿਆਂ ਤੇ ਇਨਸਾਫ ਮਿਲਿਆ, ਨਾ ਹੀ ਜਿਹੜੇ ਸਿੰਘਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਨਿਆਂ ਤੇ ਇਨਸਾਫ ਮਿਲਿਆ। ਫਿਰ ਕੌਣ ਕਰ ਰਿਹਾ ਇਹਨਾਂ ਮਾਮਲਿਆਂ ਤੇ ਰਾਜਨੀਤੀ ਤੇ ਕੌਣ ਦੇਵੇਗਾ ਨਿਆਂ ਤੇ ਇਨਸਾਫ? ਜਿਹੜੀ ਉਸ ਵੇਲੇ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ, ਉਹਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਉਸਨੇ ਜ਼ਰੂਰ ਮਾਫੀ ਦੀ ਗੱਲ ਕੀਤੀ ਹੈ। ਕੀ ਇਹਦੇ ਨਾਲ ਨਿਆਂ ਤੇ ਇਨਸਾਫ ਜਿਹੜਾ ਹੈਗਾ ਉਹ ਮਿਲਦਾ ਨਜ਼ਰ ਆਏਗਾ? ਦੂਜੇ ਪਾਸੇ ਉਸ ਤੋਂ ਬਾਅਦ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ, ਮੁੱਖ ਮੰਤਰੀ ਕੈਪਟਨ ਅਮਰਿੰਦਰ, ਉਹਨਾਂ ਨੇ ਪੰਜਾਬੀਆਂ ਨਾਲ ਵੱਡਾ ਵਾਅਦਾ ਕੀਤਾ ਕਿ ਮੈਂ ਨਿਆਂ ਤੇ ਇਨਸਾਫ ਦਿਆਂਗਾ, ਸਾਨੂੰ ਮੌਕਾ ਦਿਓ। ਪੰਜਾਬੀ ਕੀ ਕਰ ਸਕਦੇ ਸੀ, ਉਹਨਾਂ ਨੇ ਮੌਕਾ ਦਿੱਤਾ। ਮੌਕਾ ਦੇਣ ਦੇ ਬਾਵਜੂਦ ਵੀ ਕੈਪਟਨ ਅਮਰਿੰਦਰ ਸੱਤਾ ਤੋਂ ਲਾਂਭੇ ਹੋ ਗਏ, ਪਰ ਨਿਆਂ ਤੇ ਇਨਸਾਫ ਦਾ ਸਵਾਲ ਉਸੇ ਤਰੀਕੇ ਨਾਲ ਖੜਾ ਹੈ। ਗੱਲ ਕਰ ਲਓ ਮੌਜੂਦਾ ਸਰਕਾਰ ਦੀ, ਮੁੱਖ ਮੰਤਰੀ bhagwant mann, ਇਹਦੀ ਸਰਕਾਰ ਦੇ ਵਜ਼ੀਰ, ਅਧਿਕਾਰੀ, MLA ਉੱਥੇ ਜਾ ਕੇ ਜਿਹੜਾ ਹੈਗਾ ਪੀੜਤ ਪਰਿਵਾਰਾਂ ਨੂੰ ਦਿਲਾਸੇ ਦਿੰਦੇ ਰਹੇ ਕਿ ਤੁਹਾਨੂੰ ਨਿਆਂ ਮਿਲੇਗਾ, ਇਨਸਾਫ ਮਿਲੇਗਾ। ਕਿਸੇ ਨੇ ਕਿਹਾ ਕਿ ਜੇ ਨਿਆਂ ਤੇ ਇਨਸਾਫ ਨਹੀਂ ਮਿਲੇਗਾ ਤਾਂ ਮੈਂ ਮੁੜ ਕੇ ਤੁਹਾਡੇ ਧਰਨੇ 'ਚ ਵਾਪਸ ਨਹੀਂ ਆਵਾਂਗਾ। ਕਿਸੇ ਨੇ ਕਿਹਾ ਕਿ ਮਹੀਨਾ ਦਿਓ, ਕਿਸੇ ਨੇ ਕਿਹਾ 6 ਮਹੀਨੇ ਦਿਓ।
ਅੱਜ ਜਿਹੜੀ ਉਹਨਾਂ ਪਰਿਵਾਰਾਂ ਦੇ ਪੀੜਤ ਆਗੂ ਹੈ ਸੁਖਰਾਜ, ਉਹਨਾਂ ਵੱਲੋਂ ਬਕਾਇਦਾ ਮੀਡੀਆ ਦੇ 'ਚ ਐਲਾਨ ਕੀਤਾ ਗਿਆ ਕਿ ਸਾਨੂੰ ਮਹੀਨੇ, 2 ਮਹੀਨੇ, 6 ਮਹੀਨੇ ਇਸ ਤਰ੍ਹਾਂ ਦੇ ਸਮੇਂ ਮਿਲਦੇ ਰਹੇ ਆ ਮੌਜੂਦਾ ਸਰਕਾਰ ਵੱਲੋਂ, ਪਰ ਅੱਜ ਤੱਕ ਜਿਹੜਾ ਹੈਗਾ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹਨਾਂ ਸ਼ਹਾਦਤਾਂ ਲਈ ਦੋਸ਼ੀ ਕੌਣ ਹੈ? ਨਾ ਤਾਂ ਦੋਸ਼ੀ ਕਟਹਿਰੇ 'ਚ ਖੜੇ ਹੈ ਤੇ ਨਾ ਹੀ ਕੋਈ ਅੱਜ ਦੀ ਘੜੀ 'ਚ ਨਿਆਂ ਤੇ ਇਨਸਾਫ ਮਿਲਦਾ ਨਜ਼ਰ ਆ ਰਿਹਾ। ਤਿੰਨ ਸਰਕਾਰਾਂ ਬੀਤ ਜਾਣ ਦੇ ਬਾਅਦ ਵੀ ਜੱਜ ਪੀੜਤ ਪਰਿਵਾਰ ਮੀਡੀਆ ਦੇ ਸਾਹਮਣੇ ਖੜੇ ਹੋ ਕੇ ਗੱਲ ਕਹਿ ਰਹੇ ਹੈ ਕਿ ਸਾਨੂੰ ਨਿਆਂ ਤੇ ਇਨਸਾਫ ਦੀ ਕੋਈ ਗੱਲ ਨਜ਼ਰ ਨਹੀਂ ਆਉਂਦੀ। ਪੰਜਾਬ ਗੁਰੂਆਂ ਤੇ ਪੀਰਾਂ ਦੀ ਪਵਿੱਤਰ ਧਰਤੀ, ਪੰਜਾਬ ਜਿਹੜਾ ਨਿਆਂ ਤੇ ਇਨਸਾਫ ਦੀ ਲੜਾਈ ਲੜਨ ਜਾਣਦਾ ਹੈ, ਪੰਜਾਬ ਜਿਹਨੇ ਦੁਨੀਆ ਭਰ 'ਚ ਮਾਨਵਤਾ ਦਾ ਸੁਨੇਹਾ ਦਿੱਤਾ ਤੇ ਆਪਣੇ ਗੁਰੂ ਦੀ ਹੋਈ ਬੇਅਦਬੀ ਤੇ ਨਿਆਂ ਇਨਸਾਫ ਲੈਣ ਦੇ ਲਈ ਸਾਲੋਂ ਸਾਲ ਬੀਤ ਜਾਣ ਔਰ ਸਮਿਆਂ ਦੀਆਂ ਸਰਕਾਰਾਂ ਇੱਥੇ ਮੱਥੇ ਤੇ ਤਿਲਕ ਲਵਾ ਕੇ ਸਰਕਾਰਾਂ ਬਣਾਉਂਦੀਆਂ ਰਹੀਆਂ, ਪਰ ਜਿੱਥੋਂ ਤੱਕ ਸਵਾਲ ਆ ਨਿਆਂ ਦਾ ਤੇ ਇਨਸਾਫ ਦਾ, ਉਸੇ ਤਰੀਕੇ ਨਾਲ ਹੀ ਵੱਡਾ ਸਵਾਲ ਅੱਜ ਵੀ ਬਣਿਆ ਹੋਇਆ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਹੈ, ਉਸ ਮੁੱਦੇ ਤੇ ਜਿਹੜੀਆਂ ਵੀ ਧਿਰਾਂ ਜੁੜੀਆਂ, ਉਹਨਾਂ ਧਿਰਾਂ ਵੱਲੋਂ ਕੋਈ ਠੋਸ ਉਪਰਾਲਾ ਕੀਤਾ ਗਿਆ? ਅਜਿਹੇ ਵੱਡੇ ਕੱਦਾਵਰ ਦੋਸ਼ੀ ਜਿਹੜੇ ਜੇਲ੍ਹਾਂ 'ਚ ਬੈਠੇ ਹੈ ਤੇ ਜਿਨ੍ਹਾਂ ਨੂੰ ਪੈਟਰਨਾਈਜ਼ ਕੀਤਾ ਜਾ ਰਿਹਾ ਸਮੇਂ ਦੀਆਂ ਸਰਕਾਰਾਂ ਵੱਲੋਂ, ਨਿਆਂ ਤੇ ਇਨਸਾਫ ਦੀ ਤਾਂ ਗੱਲ ਦੂਰ ਦੀ ਗੱਲ ਹੈ, ਉਹ ਖੁੱਲ੍ਹਾਂ ਮਾਣਦੇ ਹੈ, ਆਪਣੀ ਮਰਜ਼ੀ ਦੀਆਂ ਰਿਆਇਤਾਂ ਲੈਂਦੇ ਹੈ ਤੇ ਜਿਹੜੇ ਪਰਿਵਾਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਪਰਿਵਾਰ ਸੜਕਾਂ 'ਤੇ ਰੁਲ ਰਹੇ ਹੈ, ਧਰਨੇ ਦੇ ਰਹੇ ਹੈ। ਇੱਥੋਂ ਤੱਕ ਕਿ ਜਿਹੜੀਆਂ ਸਾਡੀਆਂ ਧਾਰਮਿਕ ਹਸਤੀਆਂ, ਉਹਨਾਂ ਵੱਲੋਂ ਵੀ ਉੱਥੇ ਜਾ ਕੇ ਬਰਗਾੜੀ ਕਲਾਂ ਦੇ ਵਿੱਚ ਸਮੇਂ-ਸਮੇਂ ਤੇ ਧਰਨੇ ਦਿੱਤੇ ਗਏ। ਇਹ ਕਿਹਾ ਗਿਆ ਕਿ ਧਰਨੇ ਉਦੋਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਨਿਆਂ ਤੇ ਇਨਸਾਫ ਨਹੀਂ ਮਿਲੇਗਾ। ਕੀ ਸਮਝਿਆ ਜਾਏ, ਚਾਹੇ ਸਾਡੀਆਂ ਧਾਰਮਿਕ ਧਿਰਾਂ ਹੋਣ, ਚਾਹੇ ਰਾਜਸੀ ਧਿਰਾਂ ਹੋਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਮੁੱਦਾ ਤੇ ਉਹਦੇ ਤੇ ਨਿਆਂ ਤੇ ਇਨਸਾਫ ਲੈਣ ਲਈ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਨਾਂ ਨੂੰ ਨਿਆਂ ਨਾ ਮਿਲੇ, ਪਰ ਉਹਨਾਂ ਦੇ ਨਾਂ ਦੇ ਉੱਤੇ ਸਰਕਾਰਾਂ ਬਣਦੀਆਂ ਰਹੀਆਂ ਹੋਣ, ਫਿਰ ਬੇਗਾਨਗੀ ਦਾ ਅਹਿਸਾਸ ਤਾਂ ਹੋਏਗਾ। ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ ਆਪਾਂ, ਲੰਬੇ ਸਮੇਂ ਤੋਂ ਜਿਹੜੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਪਰਿਵਾਰ ਨਿਆਂ ਤੇ ਇਨਸਾਫ ਦੀ ਲੜਾਈ ਦੀ ਗੱਲ ਕਰ ਰਹੇ ਆ, ਉਹਨਾਂ ਦੇ ਬਾਰੇ 'ਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਉਹਨਾਂ ਦੇ ਮੂੰਹੋਂ ਇੱਕ ਲਫ਼ਜ਼ ਤੱਕ ਨਾ ਨਿਕਲੇ ਤੇ ਜਦੋਂ ਲੜਾਈ ਲੜਨ ਦੀ ਗੱਲ ਆਵੇ ਤਾਂ ਫਿਰ ਬੇਗਾਨਗੀ ਦੇ ਅਹਿਸਾਸ ਤੋਂ ਇਲਾਵਾ ਜੋ ਗੱਲ ਅੱਜ ਪੀੜਤ ਪਰਿਵਾਰਾਂ ਨੇ ਕਹੀ ਹੈ ਕਿ ਅਸੀਂ ਮਰਨ ਵਰਤ ਤੇ ਬੈਠਾਂਗੇ, ਤਾਂ ਲੜਾਈ ਲੜਨ ਤੋਂ ਇਲਾਵਾ ਹੋਰ ਕੋਈ ਚਾਰਾ ਕੀ ਰਹਿ ਜਾਂਦਾ? ਵੱਡਾ ਸਵਾਲ ਹੈ ਸਾਡੇ ਦੇਸ਼ ਦੇ ਪੋਲੀਟੀਕਲ ਸਿਸਟਮ ਦੇ ਅੱਗੇ, ਸਾਡੇ ਦੇਸ਼ ਦੀ ਕਾਨੂੰਨੀ ਸੰਵਿਧਾਨ ਦੇ ਅੱਗੇ, ਸਾਡੇ ਦੇਸ਼ 'ਚ ਕੇਂਦਰ ਦੀਆਂ ਤੇ ਸੂਬਿਆਂ ਦੀਆਂ ਸਰਕਾਰਾਂ ਦੇ ਅੱਗੇ ਕਿ ਨਿਆਂ ਤੇ ਇਨਸਾਫ ਲੈਣ ਲਈ ਦਹਾਕਿਆਂ ਤੱਕ ਲੜਨ ਤੋਂ ਬਾਅਦ ਵੀ ਲੋਕਾਂ ਨੂੰ ਮਰਨ ਵਰਤ ਰੱਖਣਾ ਪਏਗਾ।